ਪਾਪਾ ਪਾਪਾ ਕਰਦੀ ਪਈ ਹੈ।
28 ਸਾਲ ਦਾ ਕੁਲਦੀਪ ਸਿੰਘ, ਮਾਂ ਦਾ ਇਕਲੌਤਾ ਪੁੱਤ। ਉਹਦੀ ਧੀ 15 ਦਿਨ ਦੀ ਸੀ ਜਦੋਂ ਉਹ ਵਿਦੇਸ਼ ਦੇ ਵਿੱਚ ਚਲਾ ਗਿਆ। ਉਹਦਾ ਕਹਿਣਾ ਸੀ ਕਿ ਮੈਂ ਪੈਸੇ ਕਮਾ ਕੇ ਲੈ ਕੇ ਆਉਂਗਾ ਅਤੇ ਹਰ ਰੋਜ਼ ਆਪਣੀ ਪਤਨੀ ਅਤੇ ਮਾਂ ਨੂੰ ਫੋਨ ਤੇ ਹੀ ਆਖਦਾ ਕਿ ਮੈਂ ਜਲਦ ਹੀ ਆ ਕੇ ਆਪਣੀ ਧੀ ਨੂੰ ਮਿਲੂੰਗਾ। ਇਹੀ ਗੱਲ ਕਰਦਾ ਹੁੰਦਾ ਸੀ ਕਿ ਮੇਰੀ ਪੇਮੈਂਟ ਮੈਨੂੰ ਮਿਲ ਜਾਣੀ ਆ, ਹੁਣ ਪੈਸੇ ਆ ਜਾਣੇ ਨੇ ਤੇ ਮੈਂ ਜਲਦੀ ਘਰ ਆ ਜਾਣਾ। ਅੱਜ ਇਹ ਬੱਚੀ 2 ਸਾਲ ਦੀ ਹੋ ਗਈ। ਕੁਝ ਹੀ ਦਿਨ ਪਹਿਲਾਂ ਪਿਤਾ ਨੇ ਇਹ ਵਾਅਦਾ ਕੀਤਾ ਸੀ ਕਿ ਸਾਰੀ ਪੇਮੈਂਟ ਮਿਲਣ ਵਾਲੀ ਹੈ ਤੇ ਮੈਂ ਹੁਣ ਵਾਪਸ ਆ ਜਾਣਾ। 28 ਸਾਲ ਦਾ ਕੁਲਦੀਪ ਸਿੰਘ ਵਾਪਸ ਆਉਣ ਦੀਆਂ ਤਿਆਰੀਆਂ ਦੇ ਵਿੱਚ ਸੀ, ਪਰ ਇਸ ਦੇ ਵਿਚਾਲੇ ਵਿਦੇਸ਼ ਦੇ ਵਿੱਚ ਉਸ ਦੀ ਜਾਨ ਚਲੀ ਗਈ। ਮਾਂ ਦਾ ਕਹਿਣਾ ਹੈ ਕਿ ਪਤਾ ਨਹੀਂ ਉੱਥੇ ਉਸ ਦੇ ਨਾਲ ਕੀ ਕੀਤਾ ਗਿਆ, ਕੀ ਹੋਇਆ ਕਿ ਮੇਰਾ ਮੁੰਡਾ ਮੁੱਕ ਗਿਆ। ਪਤਨੀ ਦੇ ਹਾਲਾਤ ਬਦ ਤੋਂ ਬਦਤਰ ਨੇ, ਜੋ ਇੱਕ ਮਾਸੂਮ ਬੱਚੀ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਬੈਠੀ ਹੈ। ਉਹ ਬੱਚੀ ਜਿਹਨੇ ਆਪਣੇ ਪਾਪਾ ਨੂੰ ਤਸਵੀਰਾਂ ਦੇ ਵਿੱਚ ਵੀਡੀਓ ਕਾਲਸ ਤੇ ਹੀ ਦੇਖਿਆ ਸੀ। ਅੱਜ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਮੁੱਕ ਗਏ, ਸਾਰੇ ਜਾਣੇ ਹੀ ਉਸ ਤਸਵੀਰਾਂ ਨੂੰ ਲੈ ਕੇ ਬੈਠੇ ਸੀ ਜਿਨ੍ਹਾਂ ਨੂੰ ਬੱਚੀ ਦੇਖ ਦੇਖ ਕੇ ਵੱਡੀ ਹੋਈ ਹੈ, ਤੇ ਉਹ ਬੱਚੀ ਜਿਸ ਦਾ ਨਾਮ ਅੰਮ੍ਰਿਤ ਹੈ, ਅੱਜ ਵੀ ਉਹ ਫੋਟੋ ਦੇ ਸਾਹਮਣੇ ਬੈਠ ਕੇ ਰੋ ਰਹੀ ਸੀ। ਉਸ ਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਮਰ ਚੁੱਕੇ ਨੇ। ਕੁਲਦੀਪ ਸਿੰਘ ਜੋ ਕਿ ਖੁਦ ਬਿਨਾਂ ਪਿਤਾ ਦੇ ਪਿਆਰ ਤੋਂ ਆਪਣੀ ਜ਼ਿੰਦਗੀ ਨੂੰ ਬਸਰ ਕਰ ਰਹੇ ਸੀ। ਜਦੋਂ ਉਹ 5 ਸਾਲ ਦੇ ਸੀ ਤਾਂ ਉਸੇ ਸਮੇਂ ਹੀ ਉਹਨਾਂ ਦੇ ਪਿਤਾ ਦੀ ਜਾਨ ਚਲੀ ਗਈ ਸੀ। ਇਹ ਬੱਚਾ ਸਾਰੀ ਉਮਰ ਤੜਫਿਆ ਸੀ ਇੱਕ ਪਿਤਾ ਦੇ ਪਿਆਰ ਦੇ ਲਈ, ਪਰ ਅੱਜ ਉਸ ਦੀ ਧੀ ਦੇ ਨਾਲ ਵੀ ਉਹੀ ਕੁਝ ਹੋਇਆ। ਵਿਦੇਸ਼ ਦੇ ਵਿੱਚ ਗਏ ਪਿਤਾ ਦੀ ਜਾਨ ਚਲੀ ਗਈ ਅਤੇ 2 ਸਾਲ ਦੀ ਬੱਚੀ ਆਪਣੇ ਪਿਤਾ ਦੇ ਪਿਆਰ ਤੋਂ ਵਿਹੂਣੀ ਹੋ ਗਈ। ਇਸ ਘਰ ਦੇ ਵਿੱਚ ਮਾਂ ਨੇ ਦੱਸਿਆ ਕਿ ਮੈਂ ਆ ਅਤੇ ਮੇਰੀਆਂ ਤਿੰਨ ਧੀਆਂ ਨੇ। ਮੇਰਾ ਇਕਲੌਤਾ ਪੁੱਤ ਸੀ ਕੁਲਦੀਪ, ਪਰ ਉਹਦੇ ਨਾਲ ਵੀ ਇਹ ਮਾੜੀ ਘਟਨਾ ਹੋ ਗਈ। ਜਲਾਲਾਬਾਦ ਦੀ ਇਹ ਸਾਰੀ ਘਟਨਾ ਹੈ। ਇਸ ਦੇ ਵਿੱਚ ਹੋਰ ਕੀ ਕੁਝ ਪਰਿਵਾਰਕ ਮੈਂਬਰ ਆਖ ਰਹੇ ਨੇ, ਕਿਉਂਕਿ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ ਕਿ ਮਦਦ ਕੀਤੀ ਜਾਵੇ। ਸੁਣਦੇ ਹਾਂ।
ਸਾਨੂੰ ਵੀਰਵਾਰ ਪਤਾ ਲੱਗਾ ਹੈ। ਹਾਂ, ਵੀਰਵਾਰ ਰਾਤ ਨੂੰ, ਸ਼ੁੱਕਰਵਾਰ।
ਅੱਛਾ, ਫੋਨ ਆਇਆ?
ਹਾਂ, ਫੋਨ ਆਇਆ।
ਠੀਕ ਹੈ, ਕੀ ਉਹਨਾਂ ਨੇ ਕਿਹਾ?
ਪਤਾ ਨਹੀਂ ਹੁਣ ਕੀ ਕਿਹਾ ਨੇ।
ਨਾਲ ਦਾ ਕਿਸੇ ਦਾ ਫੋਨ ਆਇਆ?
ਹਾਂ, ਨਾਲ।
ਕਿੰਨੇ ਬੇਟੇ ਸੀ ਤੁਹਾਡੇ?
ਮੇਰਾ ਇੱਕੋ ਹੀ ਮੁੰਡਾ ਸੀ, ਪਰ ਮੇਰੇ ਘਰ ਵਾਲਾ ਮੁੱਕ ਕੇ ਮੜੇ ਹੁਣ ਮੇਰਾ ਬੇਟਾ ਇੱਕੋ ਹੀ ਹੈ, ਤਿੰਨ ਕੁੜੀਆਂ ਨੇ। ਪਤਾ ਨਹੀਂ ਉਹਨਾਂ ਕੀ ਕਰ ਦਿੱਤਾ। ਹਾਂ।
ਉਹੀ ਕਮਾਉਂਦਾ ਸੀ?
ਹਾਂ, ਉਹ ਹੀ ਕਮਾਉਂਦਾ ਸੀ।
ਉਹੀ ਭੇਜਦਾ?
ਹਾਂ, ਉਹ ਹੀ ਭੇਜਦਾ ਸੀ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਹਦੇ 'ਚ?
ਮੇਰਾ ਮੁੰਡਾ ਇੱਥੇ ਆਉਣਾ ਚਾਹੀਦਾ।
ਕਿੰਨੇ ਚਿਰ ਤੋਂ ਇਹ ਗਿਆ ਸੀਗਾ?
2 ਸਾਲ ਹੋ ਗਏ।
ਮੈਰਿਜ ਤੋਂ ਪਹਿਲਾਂ ਗਿਆ ਸੀ, ਬਾਅਦ ਚ ਗਿਆ?
ਬਾਅਦ 'ਚ।
ਬਾਅਦ 'ਚ ਗਿਆ।
ਤੇ ਉੱਥੇ ਅਚਾਨਚੱਕ ਮੌਤ ਹੋ ਗਈ। ਉੱਥੋਂ ਤਾਂ ਸਾਨੂੰ ਕਹਿ ਰਹੇ ਨੇ ਵੀ ਹਾਰਟ ਅਟੈਕ ਨਾਲ ਹੋਈ ਹੈ। ਤੇ ਅਸੀਂ ਤਾਂ ਇਹ ਗੱਲ ਰਹੇ, ਜਿੰਨੇ ਵੀ ਐਨਜੀਓ ਹੈ ਉਹ ਸਾਡੀ ਮਦਦ ਕਰਨ, ਵੀ ਜਿੱਥੇ ਵੀ ਲੋੜ ਹੈ ਪੈਸੇ ਟਕੇ ਦੀ, ਉਹ ਪਰਿਵਾਰ ਦੀ ਜ਼ਰੂਰ ਮਦਦ ਕਰਨ, ਕਿਉਂਕਿ ਪਰਿਵਾਰ ਦੇ ਹਾਲਾਤ ਤੁਸੀਂ ਘਰ ਦੇ ਹਾਲਾਤ ਵੀ ਦੇਖ ਲਏ ਨੇ। ਇਕੱਲੀ ਮਾਤਾ ਰਹਿ ਗਈ, ਪਿੱਛੇ ਛੋਟੀ ਬੱਚੀ ਹੈ ਜੀ। ਠੀਕ ਹੈ ਜੀ, ਆਪਾਂ ਨੂੰ ਤਾਂ ਨਿੱਕੀ ਨਿੱਕੀ ਅਮਾਉਂਟ ਦੀ ਵੀ ਲੋੜ ਹੈ ਇੱਥੇ ਅੱਜ ਉਹਨਾਂ ਦੀ ਲਾਸ਼ ਮੰਗਾਉਣ ਵਾਸਤੇ ਜੀ। ਬਾਕੀ ਪ੍ਰੋਸੈਸ ਚੱਲ ਰਿਹਾ ਜੀ, ਬਾਹਰ ਦੀ ਜਿਹੜੀ ਐਨਜੀਓ ਹੈ, ਜਿਹੜੇ ਬਾਹਰ ਬੈਠੇ ਹੋਏ ਨੇ ਆਪਣੇ ਸਿੱਖ ਸੰਸਥਾ ਦੇ, ਉਹ ਵੀ ਕਰ ਰਹੇ ਨੇ ਆਪਦਾ ਕੰਮ। ਅਸੀਂ ਕਹਿੰਦੇ ਹਾਂ ਵੀ ਬੋਡੀ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਪਹੁੰਚੇ।
ਪਾਪਾ ਪਾਪਾ ਕਰਦੀ ਪਈ ਹੈ।